ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਆਪਾਂ ਪਿੰਡ ਆਦਮਪੁਰ ਤੋਂ ਬਣਾ ਰਹੇ ਹਾਂ ਤੇ ਜਿਹੜੀ ਸਾਹਮਣੇ ਮੱਝ ਖੜੀ ਇੱਕ ਨੰਬਰ ਤੇ, ਇਹ ਗੱਭਣ ਮੱਝ ਹੈ ਜੀ ਤੇ ਸੂਣ ਚ ਦਿਨ ਪਏ ਆ ਤੇ ਮੱਝ ਪ੍ਰੋਪਰ ਰਿਕਾਰਡ ਵਾਲੀ ਆ। ਰਿਕਾਰਡ ਵਾਲੀ ਐਵੇਂ ਆ ਵੀ ਘਰ ਦਾ ਰਿਕਾਰਡ ਆ ਤੇ ਦੁੱਧ ਚੰਗਾ ਹੈ ਤੇ ਇਹਦਾ ਰਿਕਾਰਡ ਬਾਈਆਂ ਕੋਲ ਮਤਲਬ ਵੀ ਰਿਕਾਰਡ ਸਾਂਭਿਆ ਵੀ ਹੈਗਾ ਰਿਕਾਰਡ। ਕੋਈ ਇੱਕ ਹੀ ਮੱਝ ਆ ਤੇ ਇੱਕ ਮੱਝ ਦਾ ਰਿਕਾਰਡ ਦਾ ਤੁਹਾਨੂੰ ਤਰੀਕਾ ਦੱਸ ਦਾਂਗੇ ਵੀ ਕਿਵੇਂ ਪਤਾ ਲੱਗੂ ਵੀ ਰਿਕਾਰਡ ਚੰਗੇ ਦੀ ਹੈ। ਉਹ ਬਾਈ ਦੱਸ ਦਿੰਦਾ ਤੁਹਾਨੂੰ ਹੁਣੀ। ਤੇ ਬਾਕੀ ਤੁਸੀਂ ਵੀਡੀਓ 'ਚ ਬੋਡੀ ਸਕੋਰ ਵੇਖ ਲਓ। ਥੋੜ੍ਹੇ ਸਿੰਗ ਮੱਝ ਦੇ ਜ਼ਰੂਰ ਥੋੜ੍ਹੇ ਵੱਡੇ ਹੈਗੇ ਆ, ਪਰ ਜਿਹੜਾ ਮੱਝ ਦਾ ਸਰੀਰ ਆ ਉਹ ਝੋਟੀਆਂ ਵਾਲਾ। ਦੇਖ ਸਕਦੇ ਹੋ ਵੀ ਸਮੀ ਪੈਲੀ ਝੋਟ ਮੱਝ ਆ। ਤੇ ਬਾਕੀ ਪ੍ਰੋਪਰ ਆਪਾਂ ਜਾਣਕਾਰੀ ਵੀਰ ਤੋਂ ਲੈਂਦੇ ਹਾਂ ਵੀ ਕਿੰਨਵੇਂ ਸੂਏ ਆ ਤੇ ਕੀ ਕਿੰਨਾ ਟਾਈਮ ਸੂਣ ਚ ਪਿਆ ਦੇ ਤੇ ਬਾਕੀ ਕਿਹੜੇ ਸੀਮਨ ਵਗੈਰਾ ਤੋਂ ਗੱਭਣ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਭ ਤੋਂ ਪਹਿਲਾਂ ਆਪਣਾ ਨਾਂ ਤੇ ਐਡਰੈਸ ਦੱਸ ਦਿਓ ਜੀ।
ਨਾਂ ਬੂਟਾ ਸਿੰਘ ਹੈ ਜੀ, ਪਿੰਡ ਆਦਮਪੁਰਾ ਜੀ, ਜ਼ਿਲ੍ਹਾ ਬਠਿੰਡਾ ਜੀ।
ਤੇ ਤਹਿਸੀਲ ਫੂਲ ਆ ਗਈ ਜੀ।
ਤਹਿਸੀਲ ਫੂਲ ਆ ਜੀ।
ਤੇ ਵੀਰ ਜੀ, ਜਿਹੜੀ ਤੁਸੀਂ ਮੱਝ ਵਿਖਾ ਰਹੇ ਹੋ, ਸਭ ਤੋਂ ਪਹਿਲਾਂ ਦੱਸੋ ਵੀ ਕਿੰਨਵੇਂ ਸੂਏ ਜੀ?
ਇਹ ਪੰਜਵੇਂ ਸੂਏ ਹੈ ਜੀ।
ਅੱਛਾ, ਪੰਜਵੇਂ ਸੂਏ ਜੀ।
ਹਾਂਜੀ।
ਤੇ ਮੰਨ ਲਓ ਵੀ ਇਹਦਾ ਜਿਹੜੇ ਪਿਛਲੇ ਸੂਏ ਇਹ ਤੁਹਾਡੇ ਕੋਲ ਝੋਟੀਆਂ ਇਹ ਮੱਝ ਰਹੀ ਆ, ਇਹਦਾ ਦੁੱਧ ਕਿੰਨਾ ਰਿਹਾ ਜੀ ਤੁਹਾਡੇ ਕੋਲ ਜੀ?
ਦੁੱਧ ਰਿਹਾ ਜੀ 18.5 ਲੀਟਰ, ਆਪਾਂ ਚੋਇਆ, ਕੰਡੇ ਲਾਇਆ ਵਾ ਆਪਣਾ।
ਅੱਛਾ, ਕੰਡਾ ਲਾ ਕੇ ਤੋਲ ਕੇ ਵੇਖਿਆ ਆ?
ਤੋਲਿਆ ਵਾ।
ਇੱਕ ਗੱਲ ਉਹ ਕਹਿਣ ਦੀ ਹੁੰਦੀ ਹੈ ਤੇ ਇੱਕ ਵਿਖਾਉਣ ਦੀ ਗੱਲ ਹੁੰਦੀ ਹੈ।
ਤੋਲਿਆ ਵਾ ਜੀ, ਡੇਅਰੀ ਤੇ ਆਪਣੇ ਰਿਕਾਰਡ ਵੀ ਹੈਗਾ ਆਪਣੇ ਕੋਲ।
ਅੱਛਾ, ਡੇਅਰੀ ਦਾ ਰਿਕਾਰਡ ਵੀ ਆਇਆ?
ਪਿਆ ਹੋਊਗਾ, ਹਾਂਜੀ।
ਅੱਛਾ, ਜੇ ਇੱਕ ਮੱਝ ਆ ਤਾਂ ਆਲਮੋਸਟ ਰਿਕਾਰਡ ਹੋਊਗਾ ਹੀ।
ਹਾਂਜੀ ਹਾਂਜੀ, ਦੂਜਾ ਕੋਈ ਆਪਣੇ ਕੋਲ ਆਹ ਠੀਕ। ਝੋਟੀ ਹੈ।
ਅੱਛਾ, ਜਿਹੜੀ ਇਹ ਝੋਟੀ ਵੀ ਇਸੇ ਮੱਝ ਦੀ ਜੀ?
ਇਸੇ ਮੱਝ ਦੀ ਪਿਛਲੇ ਸੂਏ।
ਲਓ ਵੀ ਇਹ ਵੀ ਬੱਚਾ ਨੇ ਮਤਲਬ ਵੀ ਬੱਚੇ ਵੀ ਸੋਹਣੇ ਪਾਉਂਦੀ ਹੈ ਤੇ ਮਤਲਬ ਕਾਪੀ ਵੀ ਇਸੇ ਦੀ ਵਾਕਿਆ ਲੱਗੀ ਰਹੀ ਆ। ਤੇ ਨੰਬਰ ਦੂਜਾ ਵੀ ਤੁਸੀਂ ਇਹ ਦੱਸੋ ਵੀ ਇਹ ਸੀਮਨ ਕਿਹੜੇ ਤੋਂ ਗੱਭਣ ਹੈ ਜੀ?
ਸੀਮਨ ਉਹ ਆਪਣੇ ਕੇਰਲਾ ਵਾਲਿਆਂ ਦੇ।
ਅੱਛਾ, ABC ਵੀਰਾਂ ਵਾਲੀ।
ਹਾਂਜੀ ਹਾਂਜੀ ਵੀਰਾਂ।
ਤੇ ਸੀਮਨ ਬਾਰੇ ਪਤਾ ਕਿਹੜਾ ਹੈ?
ਸੀਮਨ ਬਾਰੇ ਨਹੀਂ ਪਤਾ, ਸੀਮਨ ਗੁੰਮ ਹੋ ਗਿਆ ਕਦੇ।
ਅੱਛਾ, ਚਲੋ ਦੀਵਾਲੀ ਦੀਆਂ ਸਫਾਈਆਂ 'ਚ ਕਹਿੰਦੇ ਗੁੰਮ ਹੋ ਜਾਂਦੇ ਆ।
ਗੁੰਮ ਹੋ ਗਿਆ।
ਤੇ ਨੰਬਰ ਦੂਜਾ, ਸੂਣ 'ਚ ਕਿੰਨਾ ਟਾਈਮ ਰਹਿ ਗਿਆ?
ਸੂਣ ਚ 12-13 ਦਿਨ ਬਾਕੀ ਹੈ।
ਅੱਛਾ, 12 ਦਿਨ ਲੈ ਜਾਊਗੀ।
ਹਾਂਜੀ।
ਉੱਤੇ ਦਿਨ ਲੈਂਦੀ ਆ ਕਿ ਮਤਲਬ ਅੱਛਾ, ਦਿਨ ਪੂਰੇ ਕਰਨ ਤੋਂ ਬਾਅਦ ਵੀ ਮਤਲਬ ਉੱਤੇ ਦਿਨ ਲੈਂਦੀ ਆ?
ਉੱਤੇ ਵੀ ਲਊਗੀ। ਹਫਤਾ ਲੈ ਜੇ, 5-4 ਦਿਨ ਲੈ ਜੇ, ਇੱਥੇ ਲਊਗੀ।
ਅੱਛਾ, ਜਾਣੀ ਉੱਤੇ ਦਿਨ
ਬਾਕੀ ਗਰਮੀ ਪੈਂਦੀ ਆ, ਪਹਿਲਾਂ ਵੀ ਸੂ ਸਕਦੀ ਹੈ।
ਉਹ ਇਹ ਚੀਜ਼ ਦਾ ਨਹੀਂ, ਬਾਕੀ ਮੌਸਮ ਦਾ ਫਰਕ ਪੈ ਗਿਆ ਤੇ ਉਹ ਜੋ ਮੱਝ ਸੌਖੀ ਹੈ, ਉਹਦੇ ਉੱਤੇ ਲੈ ਵੀ ਸਕਦੀ ਕੋਈ ਐਸੀ ਗੱਲ ਨਹੀਂ। ਤੇ ਮਾੜਾ ਜਿਹਾ ਗੇੜਾ ਕੱਢ ਕੇ ਵਿਖਾਓਗੇ ਸਾਨੂੰ ਜੀ? ਤਾਂ ਦੋਸਤੋ, ਤੁਹਾਨੂੰ ਤੋਰ ਕੇ ਵਿਖਾਉਂਦੇ ਆ। ਤੇ ਮੱਝ ਵਾਕਿਆ ਦੁੱਧ ਵਾਲੀ ਆ, ਤੇ ਇਸ ਘਰ 'ਚ ਪਹਿਲਾਂ ਵੀ ਆਉਂਦੇ ਰਹਿੰਦੇ ਆ ਤੇ ਇਸ ਮੱਝ ਨੇ ਵਾਕਿਆ ਦੁੱਧ ਬਹੁਤ ਚੰਗਾ ਕੱਢਿਆ ਆ। ਥੋੜ੍ਹਾ ਮੇਰਾ ਵੀ ਓਪਰਾ ਕਰਦੀ ਆ। ਲੈ ਵੀ ਬਾਕੀ ਤੁਸੀਂ ਥਣਾਂ ਦੀ ਦੂਰੀ ਦੀ ਤੇ ਬਾਕੀ ਚੰਗਾ ਲੇਵਾ ਵਾਲਾ ਢਾਂਚਾ ਬਹੁਤ ਚੰਗਾ ਕੱਢਣ ਦੀ, ਲੇਵੇ ਦਾ ਸਕੋਰ ਚੰਗਾ ਆ। ਤੇ ਬਾਕੀ ਤੁਸੀਂ ਆਪਦੀ ਜੱਜਮੈਂਟ ਨਾਲ ਆਪਦੀ ਸਮਝ ਨਾਲ ਖਰੀਦਣੀ ਆ। ਤੇ ਬਾਕੀ ਸਕਰੀਨ ਤੇ ਨੰਬਰ ਵੀ ਚੱਲ ਰਿਹਾ ਆ। ਤੇ ਵੀਰ ਜੀ, ਪਿੱਛੇ ਮੋੜ ਲਿਆਓ ਜੀ। ਜਿਵੇਂ ਕਹਿੰਦੇ ਮੱਝ ਕਾਫੀ ਹੈਵੀ ਸਰੀਰ ਦੇ ਵਿੱਚ ਆ, ਮਧਰੀ ਗੋਡੀ ਦੀ ਆ ਤੇ ਡੀੜ ਬਣਤਰ ਬਹੁਤ ਵੀ ਝੋਟੀਆਂ ਵਾਲੀ ਆ। ਬਸ ਥੋੜ੍ਹੀ ਜਿਹੀ ਸਿੰਗ ਥੋੜ੍ਹੇ ਜਿਹੇ ਕੁੰਡੇ ਹੁੰਦੇ ਤੇ ਕਿਸੇ ਪਾਸਿਓਂ 1% ਵੀ ਕਮੀ ਨਹੀਂ ਸੀ ਰਹਿਣੀ ਗੀ।
ਤੇ ਵੀਰ ਜੀ, ਦੀ ਫੈਟ ਮੱਝ ਦੀ ਕਿਵੇਂ ਆਉਂਦੀ ਰਹੀ ਜੀ?
7.5 ਤੋਂ ਉੱਪਰ ਆ ਵੀਰੇ।
ਅੱਛਾ, 7.5 ਤੋਂ ਉੱਪਰ ਆਉਂਦੀ ਜੀ।
ਸੱਜਰ ਦੀ ਕੋਈ।
ਅੱਛਾ, ਸੱਜਰ ਦੀ।
ਹਾਂਜੀ।
ਸਟਾਰਟਿੰਗ ਫਿਰ ਤਾਂ ਸਾਰੇ ਸੂਏ ਦੀ ਐਵਰੇਜ 8 ਤੋਂ ਉੱਪਰ ਆਉਂਦੀ ਹੋਊਗੀ।
ਉੱਪਰ ਪਾਉਂਦੀ ਆ।
ਐਵਰੇਜ ਮਤਲਬ ਵੀ ਕੱਢਣੀ ਹੋਵੇ ਤਾਂ ਇਹ ਵੀ ਚਲੋ ਚੰਗੀ ਗੱਲ ਆ।
ਵੀ ਆ ਜੇ ਆਪਾਂ ਕਹਿੰਦੇ ਕਿ ਗੱਭਣ ਹੋ ਕੇ ਵੀ 4 ਮਹੀਨੇ 5, ਉਹ ਤੋਂ ਬਾਅਦ ਚ ਵੀ ਵਧੀਆ ਟਾਈਮ ਦੁੱਧ ਦੇ 7.5 ਮਹੀਨੇ ਦੁੱਧ ਦਿੰਦੀ।
ਹਾਂਜੀ, ਆਹੋ, ਇਹ ਵੀ ਗੱਲ ਹੁੰਦੀ ਹੈ ਕਿ ਯਾਰੀ ਪਸ਼ੂ ਗੱਭਣ ਹੋਣ ਤੋਂ ਬਾਅਦ ਇੱਕਦਮ ਹੀ ਉਹ ਟੁੱਟ ਟੁੱਟ ਜਾਂਦੇ ਆ।
ਟੁੱਟਦੀ ਨਹੀਂ ਇਹ।
ਤੇ ਬਾਕੀ ਤੁਸੀਂ ਇੱਕ ਤਾਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ, ਇੱਕ ਰੇਟ ਪਰ ਦੱਸ ਦਿਓ ਸਾਨੂੰ ਜੀ।
8244।
82 ਅੱਛਾ, 82644।
37647। 37647।
37647 ਜੀ। ਤੇ ਬਾਕੀ ਰੇਟ ਬਾਰੇ ਦੱਸ ਦਿਓ ਸਾਨੂੰ ਜੀ।
ਰੇਟ ਆਪਾਂ ਫੋਨ ਤੇ ਕਰ ਲਓ।
ਅੱਛਾ, ਰੇਟ ਫੋਨ ਤੇ ਜੀ।
ਹਾਂਜੀ।
ਤੇ ਦੋਸਤੋ, ਸਕਰੀਨ ਤੇ ਨੰਬਰ ਚੱਲ ਵੀ ਰਿਹਾ ਆ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਇਸ ਮੱਝ ਨੂੰ ਖਰੀਦ ਸਕਦੇ ਹੋ। ਵੀਡੀਓ ਜੁੜਨ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।